ਪੰਜਾਬ 'ਚ ਗ੍ਰਨੇਡ ਵਾਲੇ ਬਿਆਨ ਤੇ ਫਸੇ partap bajwa ਦੇ ਹੱਕ 'ਚ bhagwant mann ਸਰਕਾਰ ਤੋਂ ਹਾਈ ਕੋਰਟ ਨੇ ਨਵੇਂ ਜਵਾਬ ਮੰਗੇ ਨੇ। ਜੀ ਹਾਂ, partap bajwa ਨੇ ਹਾਈ ਕੋਰਟ ਬੇਵਜ੍ਹਾ ਤੰਗ ਪਰੇਸ਼ਾਨ ਕਰਨ ਤੇ ਇਲਜ਼ਾਮ ਲਗਾ ਅਰਜ਼ੀ ਕੋਰਟ ਵਿੱਚ ਦਾਖਲ ਕੀਤੀ ਹੈ ਤੇ ਬੀਤੇ ਕੱਲ੍ਹ ਇਸ ਤੇ ਕਾਰਵਾਈ ਕਰਦੇ ਹੋਏ ਅਦਾਲਤ ਨੇ bhagwant mann ਸਰਕਾਰ ਨੂੰ ਬੇਵਜ੍ਹਾ ਤੰਗ ਪਰੇਸ਼ਾਨ ਕਰਨ ਦੇ ਜਵਾਬ ਵਿੱਚ ਤਲਬ ਕੀਤੇ ਨੇ। ਤੇ ਬਾਜਵਾ ਨੇ ਆਪਣੀ ਅਰਜ਼ੀ ਵਿੱਚ ਲਿਖਿਆ ਹੈ ਕਿ ਬੀਐਨਐਸ ਧਾਰਾ ਚੁਰਾਨਵੇਂ ਦੇ ਤਹਿਤ ਉਹਨਾਂ ਨੂੰ ਪੁਲਿਸ ਵੱਲੋਂ ਨੋਟਿਸ ਜਾਰੀ ਬੇਲੋੜੀ ਜਾਣਕਾਰੀ ਮੰਗੀ ਜਾ ਰਹੀ ਹੈ ਕਿ ਦਸ ਮਈ ਨੂੰ ਨੋਟਿਸ ਜਾਰੀ ਕਰਕੇ ਕਿਹਾ ਗਿਆ ਹੈ ਕਿ ਦੋ ਸਾਲ ਦੇ ਇਸਤੇਮਾਲ ਕੀਤੇ ਗਏ ਮੋਬਾਈਲ ਤੇ ਸਿਮ ਕਾਰਡ ਦੀ ਜਾਣਕਾਰੀ ਦਿੱਤੀ ਜਾਵੇ ਤੇ ਗਿਆਰਾਂ ਮਈ ਦੁਪਹਿਰ ਤੱਕ ਦਿੱਤੀ ਜਾਵੇ। ਜਾਣਕਾਰੀ ਦੇਣ ਲਈ ਸਮਾਂ ਦਿੱਤਾ ਗਿਆ ਹੈ ਤੇ ਬੇਲੋੜੇ ਆਰੋਪ ਲਾਏ ਜਾ ਰਹੇ ਨੇ। ਤੇ ਇਹ ਦਾਅਵਾ ਕਰ ਬਾਜਵਾ ਨੇ ਹਾਈ ਕੋਰਟ 'ਚ ਅਰਜ਼ੀ ਲਾਈ ਹੈ ਤੇ ਹੁਣ ਪੰਜਾਬ ਸਰਕਾਰ ਤੋਂ ਹਾਈ ਕੋਰਟ ਨੇ ਜਵਾਬ ਮੰਗਿਆ ਹੈ। ਜ਼ਿਕਰੇ ਖਾਸ ਹੈ ਕਿ ਬੰਬ ਵਾਲੇ ਬਿਆਨ ਤੇ ਲਗਾਤਾਰ ਪੁਲਿਸ partap bajwa ਤੋਂ ਪੁੱਛਗਿੱਛ ਕਰ ਰਹੀ ਹੈ ਤੇ ਹਾਈ ਕੋਰਟ ਵੱਲੋਂ ਬਾਜਵਾ ਦੀ ਗ੍ਰਿਫਤਾਰੀ ਤੇ ਵੀ ਰੋਕ ਲਗਾਈ ਗਈ ਹੈ। ਇਸ ਖਬਰ ਉੱਤੇ ਤੁਹਾਡੇ ਕੀ ਵਿਚਾਰ ਨੇ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ। ਪੰਜਾਬ 'ਚ ਗ੍ਰਨੇਡ ਵਾਲੇ ਬਿਆਨ ਤੇ ਫਸੇ partap bajwa ਦੇ ਹੱਕ 'ਚ bhagwant mann ਸਰਕਾਰ ਤੋਂ ਹਾਈ ਕੋਰਟ ਨੇ ਨਵੇਂ ਜਵਾਬ ਮੰਗੇ ਨੇ। ਜੀ ਹਾਂ, partap bajwa ਨੇ ਹਾਈ ਕੋਰਟ ਬੇਵਜ੍ਹਾ ਤੰਗ ਪਰੇਸ਼ਾਨ ਕਰਨ ਤੇ ਇਲਜ਼ਾਮ ਲਗਾ ਅਰਜ਼ੀ ਕੋਰਟ ਵਿੱਚ ਦਾਖਲ ਕੀਤੀ ਹੈ ਤੇ ਬੀਤੇ ਕੱਲ੍ਹ ਇਸ ਤੇ ਕਾਰਵਾਈ ਕਰਦੇ ਹੋਏ ਅਦਾਲਤ ਨੇ bhagwant mann ਸਰਕਾਰ ਨੂੰ ਬੇਵਜ੍ਹਾ ਤੰਗ ਪਰੇਸ਼ਾਨ ਕਰਨ ਦੇ ਜਵਾਬ ਵਿੱਚ ਤਲਬ ਕੀਤੇ ਨੇ। ਤੇ ਬਾਜਵਾ ਨੇ ਆਪਣੀ ਅਰਜ਼ੀ ਵਿੱਚ ਲਿਖਿਆ ਹੈ ਕਿ ਬੀਐਨਐਸ ਧਾਰਾ ਚੁਰਾਨਵੇਂ ਦੇ ਤਹਿਤ ਉਹਨਾਂ ਨੂੰ ਪੁਲਿਸ ਵੱਲੋਂ ਨੋਟਿਸ ਜਾਰੀ ਬੇਲੋੜੀ ਜਾਣਕਾਰੀ ਮੰਗੀ ਜਾ ਰਹੀ ਹੈ ਕਿ ਦਸ ਮਈ ਨੂੰ ਨੋਟਿਸ ਜਾਰੀ ਕਰਕੇ ਕਿਹਾ ਗਿਆ ਹੈ ਕਿ ਦੋ ਸਾਲ ਦੇ ਇਸਤੇਮਾਲ ਕੀਤੇ ਗਏ ਮੋਬਾਈਲ ਤੇ ਸਿਮ ਕਾਰਡ ਦੀ ਜਾਣਕਾਰੀ ਦਿੱਤੀ ਜਾਵੇ ਤੇ ਗਿਆਰਾਂ ਮਈ ਦੁਪਹਿਰ ਤੱਕ ਦਿੱਤੀ ਜਾਵੇ। ਜਾਣਕਾਰੀ ਦੇਣ ਲਈ ਸਮਾਂ ਦਿੱਤਾ ਗਿਆ ਹੈ ਤੇ ਬੇਲੋੜੇ ਆਰੋਪ ਲਾਏ ਜਾ ਰਹੇ ਨੇ। ਤੇ ਇਹ ਦਾਅਵਾ ਕਰ ਬਾਜਵਾ ਨੇ ਹਾਈ ਕੋਰਟ 'ਚ ਅਰਜ਼ੀ ਲਾਈ ਹੈ ਤੇ ਹੁਣ ਪੰਜਾਬ ਸਰਕਾਰ ਤੋਂ ਹਾਈ ਕੋਰਟ ਨੇ ਜਵਾਬ ਮੰਗਿਆ ਹੈ। ਜ਼ਿਕਰੇ ਖਾਸ ਹੈ ਕਿ ਬੰਬ ਵਾਲੇ ਬਿਆਨ ਤੇ ਲਗਾਤਾਰ ਪੁਲਿਸ partap bajwa ਤੋਂ ਪੁੱਛਗਿੱਛ ਕਰ ਰਹੀ ਹੈ ਤੇ ਹਾਈ ਕੋਰਟ ਵੱਲੋਂ ਬਾਜਵਾ ਦੀ ਗ੍ਰਿਫਤਾਰੀ ਤੇ ਵੀ ਰੋਕ ਲਗਾਈ ਗਈ ਹੈ। ਇਸ ਖਬਰ ਉੱਤੇ ਤੁਹਾਡੇ ਕੀ ਵਿਚਾਰ ਨੇ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ। ਪੰਜਾਬ 'ਚ ਗ੍ਰਨੇਡ ਵਾਲੇ ਬਿਆਨ ਤੇ ਫਸੇ partap bajwa ਦੇ ਹੱਕ 'ਚ bhagwant mann ਸਰਕਾਰ ਤੋਂ ਹਾਈ ਕੋਰਟ ਨੇ ਨਵੇਂ ਜਵਾਬ ਮੰਗੇ ਨੇ। ਜੀ ਹਾਂ, partap bajwa ਨੇ ਹਾਈ ਕੋਰਟ ਬੇਵਜ੍ਹਾ ਤੰਗ ਪਰੇਸ਼ਾਨ ਕਰਨ ਤੇ ਇਲਜ਼ਾਮ ਲਗਾ ਅਰਜ਼ੀ ਕੋਰਟ ਵਿੱਚ ਦਾਖਲ ਕੀਤੀ ਹੈ ਤੇ ਬੀਤੇ ਕੱਲ੍ਹ ਇਸ ਤੇ ਕਾਰਵਾਈ ਕਰਦੇ ਹੋਏ ਅਦਾਲਤ ਨੇ bhagwant mann ਸਰਕਾਰ ਨੂੰ ਬੇਵਜ੍ਹਾ ਤੰਗ ਪਰੇਸ਼ਾਨ ਕਰਨ ਦੇ ਜਵਾਬ ਵਿੱਚ ਤਲਬ ਕੀਤੇ ਨੇ। ਤੇ ਬਾਜਵਾ ਨੇ ਆਪਣੀ ਅਰਜ਼ੀ ਵਿੱਚ ਲਿਖਿਆ ਹੈ ਕਿ ਬੀਐਨਐਸ ਧਾਰਾ ਚੁਰਾਨਵੇਂ ਦੇ ਤਹਿਤ ਉਹਨਾਂ ਨੂੰ ਪੁਲਿਸ ਵੱਲੋਂ ਨੋਟਿਸ ਜਾਰੀ ਬੇਲੋੜੀ ਜਾਣਕਾਰੀ ਮੰਗੀ ਜਾ ਰਹੀ ਹੈ ਕਿ ਦਸ ਮਈ ਨੂੰ ਨੋਟਿਸ ਜਾਰੀ ਕਰਕੇ ਕਿਹਾ ਗਿਆ ਹੈ ਕਿ ਦੋ ਸਾਲ ਦੇ ਇਸਤੇਮਾਲ ਕੀਤੇ ਗਏ ਮੋਬਾਈਲ ਤੇ ਸਿਮ ਕਾਰਡ ਦੀ ਜਾਣਕਾਰੀ ਦਿੱਤੀ ਜਾਵੇ ਤੇ ਗਿਆਰਾਂ ਮਈ ਦੁਪਹਿਰ ਤੱਕ ਦਿੱਤੀ ਜਾਵੇ। ਜਾਣਕਾਰੀ ਦੇਣ ਲਈ ਸਮਾਂ ਦਿੱਤਾ ਗਿਆ ਹੈ ਤੇ ਬੇਲੋੜੇ ਆਰੋਪ ਲਾਏ ਜਾ ਰਹੇ ਨੇ। ਤੇ ਇਹ ਦਾਅਵਾ ਕਰ ਬਾਜਵਾ ਨੇ ਹਾਈ ਕੋਰਟ 'ਚ ਅਰਜ਼ੀ ਲਾਈ ਹੈ ਤੇ ਹੁਣ ਪੰਜਾਬ ਸਰਕਾਰ ਤੋਂ ਹਾਈ ਕੋਰਟ ਨੇ ਜਵਾਬ ਮੰਗਿਆ ਹੈ। ਜ਼ਿਕਰੇ ਖਾਸ ਹੈ ਕਿ ਬੰਬ ਵਾਲੇ ਬਿਆਨ ਤੇ ਲਗਾਤਾਰ ਪੁਲਿਸ partap bajwa ਤੋਂ ਪੁੱਛਗਿੱਛ ਕਰ ਰਹੀ ਹੈ ਤੇ ਹਾਈ ਕੋਰਟ ਵੱਲੋਂ ਬਾਜਵਾ ਦੀ ਗ੍ਰਿਫਤਾਰੀ ਤੇ ਵੀ ਰੋਕ ਲਗਾਈ ਗਈ ਹੈ। ਇਸ ਖਬਰ ਉੱਤੇ ਤੁਹਾਡੇ ਕੀ ਵਿਚਾਰ ਨੇ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ। ਪੰਜਾਬ 'ਚ ਗ੍ਰਨੇਡ ਵਾਲੇ ਬਿਆਨ ਤੇ ਫਸੇ partap bajwa ਦੇ ਹੱਕ 'ਚ bhagwant mann ਸਰਕਾਰ ਤੋਂ ਹਾਈ ਕੋਰਟ ਨੇ ਨਵੇਂ ਜਵਾਬ ਮੰਗੇ ਨੇ। ਜੀ ਹਾਂ, partap bajwa ਨੇ ਹਾਈ ਕੋਰਟ ਬੇਵਜ੍ਹਾ ਤੰਗ ਪਰੇਸ਼ਾਨ ਕਰਨ ਤੇ ਇਲਜ਼ਾਮ ਲਗਾ ਅਰਜ਼ੀ ਕੋਰਟ ਵਿੱਚ ਦਾਖਲ ਕੀਤੀ ਹੈ ਤੇ ਬੀਤੇ ਕੱਲ ਇਸ ਦੇ ਕਾਰਵਾਈ ਕਰਦੇ ਹੋਏ ਅਦਾਲਤ ਨੇ ਭਗਵੰਤ ਮਾਨ ਸਰਕਾਰ ਨੂੰ ਬੇਵਜ੍ਹਾ ਤੰਗ ਪਰੇਸ਼ਾਨ ਕਰਨ ਦੇ ਜਵਾਬ ਵਿੱਚ ਤਲਬ ਕੀਤੇ ਨੇ। ਤੇ ਬਾਜਵਾ ਨੇ ਆਪਣੀ ਅਰਜ਼ੀ ਵਿੱਚ ਲਿਖਿਆ ਹੈ ਕਿ ਬੀਐਨਐਸ ਧਾਰਾ ਚੁਰਾਨਵੇਂ ਦੇ ਤਹਿਤ ਉਹਨਾਂ ਨੂੰ ਪੁਲਿਸ ਵੱਲੋਂ ਨੋਟਿਸ ਜਾਰੀ ਬੇਲੋੜੀ ਜਾਣਕਾਰੀ ਮੰਗੀ ਜਾ ਰਹੀ ਹੈ ਕਿ ਦਸ ਮਈ ਨੂੰ ਨੋਟਿਸ ਜਾਰੀ ਕਰਕੇ ਕਿਹਾ ਗਿਆ ਹੈ ਕਿ ਦੋ ਸਾਲ ਦੇ ਇਸਤੇਮਾਲ ਕੀਤੇ ਗਏ ਮੋਬਾਈਲ ਤੇ ਸਿਮ ਕਾਰਡ ਦੀ ਜਾਣਕਾਰੀ ਦਿੱਤੀ ਜਾਵੇ ਤੇ ਗਿਆਰਾਂ ਮਈ ਦੁਪਹਿਰ ਤੱਕ ਦਿੱਤੀ ਜਾਵੇ। ਜਾਣਕਾਰੀ ਦੇਣ ਲਈ ਸਮਾਂ ਦਿੱਤਾ ਗਿਆ ਹੈ ਤੇ ਬੇਲੋੜੇ ਆਰੋਪ ਲਾਏ ਜਾ ਰਹੇ ਨੇ। ਤੇ ਇਹ ਦਾਅਵਾ ਕਰ ਬਾਜਵਾ ਨੇ ਹਾਈ ਕੋਰਟ 'ਚ ਅਰਜ਼ੀ ਲਾਈ ਹੈ ਤੇ ਹੁਣ ਪੰਜਾਬ ਸਰਕਾਰ ਤੋਂ ਹਾਈ ਕੋਰਟ ਨੇ ਜਵਾਬ ਮੰਗਿਆ ਹੈ। ਜ਼ਿਕਰੇ ਖਾਸ ਹੈ ਕਿ ਬੰਬ ਵਾਲੇ ਬਿਆਨ ਤੇ ਲਗਾਤਾਰ ਪੁਲਿਸ partap bajwa ਤੋਂ ਪੁੱਛਗਿੱਛ ਕਰ ਰਹੀ ਹੈ ਤੇ ਹਾਈ ਕੋਰਟ ਵੱਲੋਂ ਬਾਜਵਾ ਦੀ ਗ੍ਰਿਫਤਾਰੀ ਤੇ ਵੀ ਰੋਕ ਲਗਾਈ ਗਈ ਹੈ। ਇਸ ਖਬਰ ਉੱਤੇ ਤੁਹਾਡੇ ਕੀ ਵਿਚਾਰ ਨੇ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ।